ਸਤਿ ਸ਼੍ਰੀ ਅਕਾਲ ਜੀ। ਜਸਲੀਨ ਚਾਹ ਬਣਾ ਕੇ ਜਿਵੇਂ ਹੀ ਚਾਹ ਲੈ ਕੇ ਹਾਲ ਵਿੱਚ ਜਾਣ ਲੱਗੀ ਤਾਂ ਉਦੋਂ ਹੀ ਉਹਦੇ ਕੰਨਾਂ 'ਚ ਹਰਪ੍ਰੀਤ ਦੀ ਆਵਾਜ਼ ਆਈ, "ਮਾਂ, ਕੱਪੜੇ ਤਾਂ ਕਾਫੀ ਮਹਿੰਗੇ ਲੱਗਦੇ ਆ ਤੇ ਕਿੰਨੇ ਵਧੀਆ ਵੀ ਆ, ਫਿਰ ਵੀ ਤੁਸੀਂ ਭਾਬੀ ਨੂੰ ਇੰਨਾ ਕੁਝ ਸੁਣਾ ਦਿੱਤਾ। ਵਿਚਾਰੀ ਦਾ ਮੂੰਹ ਨਿੱਕਾ ਜਿਹਾ ਹੋ ਗਿਆ ਸੀ, ਵੇਖਿਆ ਨਹੀਂ ਤੁਸੀਂ?" ਕੁੜੀ ਦੀ ਗੱਲ ਸੁਣ ਕੇ ਮਾਂ ਨੇ ਜੋ ਕਿਹਾ, ਉਹਨੂੰ ਸੁਣ ਕੇ ਜਸਲੀਨ ਦੀਆਂ ਅੱਖਾਂ ਹੈਰਾਨੀ ਨਾਲ ਫਟੀਆਂ ਰਹਿ ਗਈਆਂ। ਇੰਨੀ ਵੱਡੀ ਗੇਮ ਚੱਲ ਰਹੀ ਸੀ ਇਸ ਘਰ 'ਚ ਉਹਦੇ ਨਾਲ। ਜਸਲੀਨ ਦੇ ਵਿਆਹ ਨੂੰ 3 ਸਾਲ ਹੋ ਗਏ ਸੀ, ਪਰ ਸਹੁਰੇ ਘਰ ਉਹਨੂੰ ਕਦੀ ਇੱਜ਼ਤ ਹੀ ਨਹੀਂ ਮਿਲੀ। ਜਦੋਂ ਵੀ ਉਹ ਪੇਕਿਓਂ ਕੁਝ ਲੈ ਕੇ ਆਉਂਦੀ, ਚਾਹੇ ਉਹ ਮਠਿਆਈ ਹੋਵੇ, ਸੂਟ ਹੋਣ ਜਾਂ ਕੋਈ ਹੋਰ ਗਿਫਟ, ਤਾਂ ਉਹਦੀ ਸੱਸ ਸਭ ਤੋਂ ਪਹਿਲਾਂ ਉਹਨੂੰ ਤਾਨਾ ਮਾਰਦੀ ਕਿ ਬਹੂ, ਤੇਰੇ ਮਾਂ-ਪਿਓ ਨੂੰ ਕੁਝ ਦੇਣਾ ਵੀ ਨਹੀਂ ਆਉਂਦਾ। ਹਰ ਚੀਜ਼ ਵਿੱਚ ਕਮੀ ਕੱਢਦੀ ਤੇ ਕਹਿੰਦੀ ਕਿ ਮੈਨੂੰ ਤਾਂ ਇਵੇਂ ਲੱਗਦਾ ਆ ਕਿ ਜਿਵੇਂ ਤੂੰ ਉਹਨਾਂ ਦੀ ਧੀ ਹੀ ਨਹੀਂ, ਉਹਨਾਂ ਉੱਤੇ ਬੋਝ ਆ, ਕੁਝ ਵੀ ਫੜਾ ਕੇ ਪਿੱਛਾ ਛੁਡਾ ਲੈਂਦੇ ਆ। ਤਾਂ ਉਹਦਾ ਸਹੁਰਾ ਗੱਲ ਸੁਣ ਕੇ ਕਹਿੰਦਾ ਕਿ ਭਾਗਵਾਨੇ, ਕਿਹਨੂੰ ਪੁੱਛ ਰਹੀ ਆ? ਇਹਨਾਂ ਲੋਕਾਂ ਕੋਲ ਤਾਂ ਤਮੀਜ਼ ਵੀ ਕਿਰਾਏ ਦੀ ਹੋਣੀ ਆ, ਤਾਂ ਹੀ ਤਾਂ ਇਹਨਾਂ ਨੂੰ ਇੰਨਾ ਵੀ ਨਹੀਂ ਪਤਾ ਕਿ ਧੀ ਦੇ ਸਹੁਰੇ ਕਿਹੋ ਜਿਹਾ ਸਮਾਨ ਦਿੰਦੇ ਆ। ਸਹੀ ਆਖਿਆ ਤੁਸੀਂ, ਭਾਬੀ ਦੇ ਪੇਕਿਓ ਕੁਝ ਵੀ ਚੰਗਾ ਨਹੀਂ ਆਇਆ। ਕਦੀ ਚੰਗਾ ਆਇਆ ਹੋਵੇ, ਮੈਂ ਤਾਂ ਨਹੀਂ ਕਦੀ ਵੇਖਿਆ। ਮਾਂ ਪਿਓ ਦੇ ਨਾਲ ਉਹਨਾਂ ਦੀ ਕੁੜੀ ਹਰਪ੍ਰੀਤ ਵੀ ਬੋਲੀ। ਪੂਰਾ ਪਰਿਵਾਰ ਮਿਲ ਕੇ ਜਸਲੀਨ ਨੂੰ ਤਾਨੇ ਦਿੰਦਾ। ਇੱਥੋਂ ਤੱਕ ਕਿ ਉਹਦਾ ਪਤੀ ਪ੍ਰਦੀਪ ਵੀ ਹੌਲੀ-ਹੌਲੀ ਉਹਨਾਂ ਵਰਗਾ ਹੀ ਹੁੰਦਾ ਜਾ ਰਿਹਾ ਸੀ। ਇੱਕ ਵਾਰ ਜਸਲੀਨ ਦੀ ਮਾਂ ਨੇ ਰੱਖੜੀ ਤੇ ਜਸਲੀਨ ਲਈ ਆਪਣੇ ਹੱਥ ਨਾਲ ਬਣਾ ਕੇ ਮਠਿਆਈ ਭੇਜੀ। ਮਠਿਆਈ ਵੇਖ ਕੇ ਪ੍ਰਦੀਪ ਨੇ ਕਿਹਾ, "ਇਹ ਕੀ ਹੈ ਜਸਲੀਨ? ਘੱਟੋ ਘੱਟ ਚੰਗੀ ਮਠਿਆਈ ਤਾਂ ਭੇਜ ਦਿੰਦਾ ਤੇਰਾ ਮਾਂ ਪਿਓ। ਕਿਸੇ ਦੇ ਅੱਗੇ ਰੱਖਣ ਲਾਇਕ ਵੀ ਨਹੀਂ ਆਏ। ਤੇ ਜੇ ਮੈਂ ਆਫਿਸ ਲੈ ਗਿਆ ਇਹ ਤਾਂ ਸਾਰੇ ਆਫਿਸ ਵਾਲੇ ਹੱਸਣਗੇ ਮੇਰੇ ਤੇ।" ਪ੍ਰਦੀਪ ਦੀ ਗੱਲ ਸੁਣ ਕੇ ਮਾਂ ਤੇ ਹਰਪ੍ਰੀਤ ਹੱਸਣ ਲੱਗੀਆਂ। ਇਹ ਸਭ ਵੇਖ ਕੇ ਜਸਲੀਨ ਦੀਆਂ ਅੱਖਾਂ 'ਚ ਅੱਥਰੂ ਆ ਗਏ। ਜਸਲੀਨ ਚੁੱਪਚਾਪ ਸਭ ਕੁਝ ਸਹਿੰਦੀ ਰਹੀ। ਹਰ ਤਾਨਾ ਸਿੱਧਾ ਉਹਦੇ ਪੇਕਿਆਂ ਤੇ ਜਾ ਕੇ ਰੁਕਦਾ, ਜਿਹਦੇ ਨਾਲ ਉਹਦਾ ਮਨ ਅੰਦਰ ਹੀ ਅੰਦਰ ਟੁੱਟਣ ਲੱਗਾ ਸੀ। ਪਰ ਵਿਚਾਰੀ ਮਜਬੂਰ ਸੀ। ਉਹ ਜਾਣਦੀ ਸੀ ਕਿ ਹਰ ਬਹੂ ਦੀ ਇਹੋ ਕਹਾਣੀ ਆ, ਫਿਰ ਕੀ ਫਾਲਤੂ 'ਚ ਇਹਨਾਂ ਸਾਰਿਆਂ ਦੇ ਮੂੰਹ ਲੱਗਣਾ। ਜੇ ਕੁਝ ਕਹੂੰਗੀ ਤਾਂ ਇਹੋ ਹੋਣਾ ਆ ਕਿ ਬਹੂ ਹੀ ਲੜਾਕੀ ਆ। ਖੈਰ, ਜਸਲੀਨ ਤਾਂ ਜਿਵੇਂ ਤਿਵੇਂ ਆਪਣੇ ਦਿਨ ਕੱਟ ਹੀ ਰਹੀ ਸੀ।
ਕਰੀਬ 4 ਮਹੀਨਿਆਂ ਬਾਅਦ ਇੱਕ ਦਿਨ ਜਸਲੀਨ ਦੀ ਛੋਟੀ ਭੈਣ ਘਰ ਆਈ। ਜਸਲੀਨ ਦੇ ਭਰਾ ਘਰ ਮੁੰਡਾ ਹੋਇਆ ਸੀ। ਉਸੇ ਖੁਸ਼ੀ 'ਚ ਉਹਦੇ ਮਾਂ-ਪਿਓ ਨੇ ਇੱਕ ਛੋਟੀ ਜਿਹੀ ਪਾਰਟੀ ਰੱਖੀ ਸੀ। ਉਸੇ ਪਾਰਟੀ ਦਾ ਕਾਰਡ ਤੇ ਮਠਿਆਈ ਤੇ ਨਾਲ ਪੂਰੇ ਪਰਿਵਾਰ ਲਈ ਜਿਹੜੇ ਕੱਪੜੇ ਮਾਂ ਨੇ ਭੇਜੇ ਸੀ, ਜਸਲੀਨ ਦੀ ਭੈਣ ਲੈ ਕੇ ਆਈ ਸੀ ਤੇ ਉਹਨੇ ਬੜੇ ਹੀ ਆਦਰ ਨਾਲ ਜਸਲੀਨ ਦੀ ਸੱਸ ਨੂੰ ਕਿਹਾ, "ਮਾਸੀ ਜੀ, ਮੇਰੇ ਭਤੀਜਾ ਹੋਇਆ ਆ, ਉਹਦੀ ਖੁਸ਼ੀ 'ਚ ਛੋਟੀ ਜਿਹੀ ਪਾਰਟੀ ਰੱਖੀ ਆ, ਤੁਸੀਂ ਸਾਰਾ ਪਰਿਵਾਰ ਜ਼ਰੂਰ ਆਇਓ।" ਤਾਂ ਜਸਲੀਨ ਦੀ ਸੱਸ ਨੇ ਕਾਰਡ ਚੁੱਕਿਆ ਤੇ ਮੂੰਹ ਬਣਾਉਂਦੇ ਹੋਏ ਕਾਰਡ ਬਿਨਾਂ ਵੇਖੇ ਹੀ ਤਾਨਾ ਮਾਰ ਦਿੱਤਾ ਕਿ ਇੰਨਾ ਸਸਤਾ ਜਿਹਾ ਕਾਰਡ ਤੇ ਮਠਿਆਈ ਵੀ ਇੰਨੀ ਸਸਤੀ ਜਿਹੀ, ਇਹ ਤਾਂ ਇਵੇਂ ਲੱਗਦੀ ਆ ਜਿਵੇਂ ਕਿਸੇ ਦੁਕਾਨ ਦੀ ਬਚੀ ਕੁਚੀ ਮਠਿਆਈ ਹੋਵੇ ਤੇ ਕੱਪੜੇ ਵੀ ਉਸੇ ਤਰ੍ਹਾਂ ਦੇ ਆ, ਭੈੜੇ ਜਿਹੇ। ਇਹ ਕੱਪੜੇ ਕਿੰਨੇ ਖਰੀਦੇ ਆ? ਤੁਹਾਨੂੰ ਪਤਾ ਨਹੀਂ ਕਿ ਅਸੀਂ ਬ੍ਰਾਂਡਡ ਕੱਪੜੇ ਹੀ ਪਾਉਂਦੇ ਆ?" ਕਹਿੰਦੇ ਹੋਏ ਜਸਲੀਨ ਦੀ ਸੱਸ ਨੇ ਉਹਦੀ ਭੈਣ ਨੂੰ ਭੈੜਾ ਜਿਹਾ ਮੂੰਹ ਬਣਾ ਕੇ ਵੇਖਿਆ। ਵਿਚਾਰੀ ਇੱਕਦਮ ਡਰ ਗਈ। ਤਾਂ ਉਦੋਂ ਹੀ ਹਰਪ੍ਰੀਤ ਨੇ ਵੀ ਮੂੰਹ ਬਣਾਉਂਦੇ ਹੋਏ ਕਿਹਾ, "ਕੌਣ ਜਾਊਗਾ ਇਹੋ ਜਿਹੀ ਜਗ੍ਹਾ? ਭਾਬੀ ਦੇ ਪੇਕੇ ਤਾਂ ਹਰ ਵਾਰ ਬੇਇੱਜ਼ਤੀ ਦਾ ਸੱਦਾ ਦੇਣ ਆਉਂਦੇ ਆ। ਭਲਾ ਹੁਣ ਜਸਲੀਨ ਦਾ ਸਹੁਰਾ ਕਿਉਂ ਪਿੱਛੇ ਰਹਿੰਦਾ?" ਉਹ ਵੀ ਦੋ ਗੱਲਾਂ ਜੋੜਦੇ ਹੋਏ ਬੋਲਿਆ, "ਭਾਈ, ਹੁਣ ਜਿਹਦੀ ਜਿੰਨੀ ਹੈਸੀਅਤ ਆ, ਓਨਾ ਹੀ ਤਾਂ ਦਊਗਾ ਨਾ। ਗਲਤੀ ਤਾਂ ਸਾਡੀ ਆ, ਆਪਣੀ ਹੈਸੀਅਤ ਪਤਾ ਹੋਣ ਦੇ ਬਾਵਜੂਦ ਵੀ ਅਸੀਂ ਇਹੋ ਜਿਹੇ ਲੋਕਾਂ ਨਾਲ ਰਿਸ਼ਤਾ ਜੋੜ ਲਿਆ।" ਸਾਰਿਆਂ ਦੀਆਂ ਗੱਲਾਂ ਸੁਣ ਕੇ ਜਸਲੀਨ ਦੀ ਭੈਣ ਦੀਆਂ ਅੱਖਾਂ ਭਰ ਆਈਆਂ। ਕੁਝ ਨਾ ਬੋਲੀ, ਕਾਰਡ ਉੱਥੇ ਹੀ ਰੱਖ ਕੇ ਚੁੱਪਚਾਪ ਚਲੀ ਗਈ। ਜਸਲੀਨ ਨੇ ਸਾਰਾ ਕੁਝ ਵੇਖਿਆ, ਸਭ ਕੁਝ ਸੁਣਿਆ। ਖੂਨ ਦੇ ਅੱਥਰੂ ਉਹਨੇ ਵੀ ਬਹੁਤ ਰੋਏ। ਇਹ ਲੋਕ ਤਾਂ ਮੇਰੇ ਨਾਲ ਜੋ ਕਰਦੇ ਸੀ ਕਰਦੇ ਹੀ ਸੀ, ਇਹਨਾਂ ਨੇ ਤਾਂ ਮੇਰੀ ਭੈਣ ਨੂੰ ਵੀ ਨਹੀਂ ਛੱਡਿਆ। ਗੁੱਸੇ 'ਚ ਆਪਣੇ ਕਮਰੇ 'ਚ ਜਾ ਕੇ ਜਸਲੀਨ ਨੇ ਸਿੱਧਾ ਆਪਣੀ ਮਾਂ ਨੂੰ ਫੋਨ ਕੀਤਾ ਤੇ ਹੌਲੀ ਪਰ ਸਖਤ ਆਵਾਜ਼ ਵਿੱਚ ਬੋਲੀ, "ਮਾਂ, ਇਹਨਾਂ ਨੂੰ ਪਾਰਟੀ 'ਚ ਬੁਲਾਉਣ ਦੀ ਕੀ ਲੋੜ ਆ? ਬਿਨਾਂ ਗੱਲ ਤੋਂ ਹੀ ਤਾਨੇ ਦਿੰਦੇ ਰਹਿੰਦੇ ਆ।" ਕੁੜੀ ਦੀ ਗੱਲ ਸੁਣ ਕੇ ਉਹਦੀ ਮਾਂ ਨੇ ਕਿਹਾ, "ਪੁੱਤ, ਅਸੀਂ ਕੁੜੀ ਵਾਲੇ ਆਂ, ਅਸੀਂ ਕਿੰਨਾ ਵੀ ਕਰ ਲਈਏ, ਪਰ ਤਾਨੇ ਦੇਣ ਵਾਲਿਆਂ ਦਾ ਮੂੰਹ ਕਦੀ ਨਹੀਂ ਬੰਦ ਕਰ ਸਕਦੇ। ਤੇ ਸਹੁਰਿਆਂ 'ਚ ਦੁਨੀਆ 'ਚ ਇਹੋ ਜਿਹਾ ਕੋਈ ਸਹੁਰਾ ਘਰ ਵਿਖਾ ਦੇ ਜਿੱਥੇ ਤਾਨੇ ਨਾ ਮਾਰੇ ਜਾਂਦੇ ਹੋਣ। ਸਭ ਕੁਝ ਜਾਣਦੇ ਹੋਏ ਵੀ, ਸੁਣਦੇ ਹੋਏ ਵੀ ਸਾਨੂੰ ਰੀਤੀ ਰਿਵਾਜ ਨਿਭਾਉਣੇ ਹੀ ਪੈਂਦੇ ਆ। ਜੇ ਛੋਟੀਆਂ-ਛੋਟੀਆਂ ਗੱਲਾਂ ਤੇ ਰਿਸ਼ਤੇ ਤੋੜ ਦਈਏ ਤਾਂ ਦੁਨੀਆ 'ਚ ਕੋਈ ਰਿਸ਼ਤਾ ਹੀ ਨਹੀਂ ਬਚਣਾ।" ਫਿਲਹਾਲ ਤਾਂ ਜਸਲੀਨ ਦੀ ਮਾਂ ਨੇ ਉਹਨੂੰ ਸਮਝਾ ਦਿੱਤਾ ਸੀ, ਪਰ ਜਸਲੀਨ ਸਭ ਕੁਝ ਬਰਦਾਸ਼ਤ ਕਰ ਸਕਦੀ ਸੀ, ਪਰ ਆਪਣੇ ਪੇਕਿਆਂ ਦੀ ਬੇਇੱਜ਼ਤੀ ਬਿਲਕੁਲ ਨਹੀਂ।
ਉਹਨੇ ਹੁਣ ਕੁਝ ਕਰਨਾ ਸੀ ਜਿਹਦੇ ਨਾਲ ਇਹਨਾਂ ਲੋਕਾਂ ਦਾ ਮੂੰਹ ਹਮੇਸ਼ਾ ਹਮੇਸ਼ਾ ਲਈ ਬੰਦ ਹੋ ਜਾਵੇ, ਪਰ ਕੀ? ਬਸ ਇਹੋ ਸੋਚਣਾ ਸੀ। ਹਜੇ ਉਹ ਮਾਂ ਨਾਲ ਗੱਲ ਕਰ ਹੀ ਰਹੀ ਸੀ ਕਿ ਉਦੋਂ ਹੀ ਉਹਦੀ ਸੱਸ ਦੀ ਆਵਾਜ਼ ਆਈ। ਫੋਨ ਰੱਖ ਕੇ ਉਹ ਬਾਹਰ ਆ ਗਈ ਤਾਂ ਪੂਰਾ ਪਰਿਵਾਰ ਮਿਲ ਕੇ ਆਪਣੇ ਆਪਣੇ ਕੱਪੜੇ ਵੇਖ ਰਹੇ ਸੀ। ਸੱਸ ਲਈ ਸੂਟ, ਹਰਪ੍ਰੀਤ ਲਈ ਸੂਟ, ਸਹੁਰੇ ਲਈ ਵੀ ਕੁੜਤਾ ਪਜਾਮਾ ਤੇ ਪ੍ਰਦੀਪ ਲਈ ਵੀ ਪੈਂਟ ਸ਼ਰਟ ਤੇ ਜਸਲੀਨ ਲਈ ਵੀ ਇੱਕ ਸੂਟ ਸੀ। ਵੇਖਣ ਨੂੰ ਕੱਪੜੇ ਬਹੁਤ ਵਧੀਆ ਲੱਗ ਰਹੇ ਸੀ, ਪਰ ਜਸਲੀਨ ਨੂੰ ਇਹ ਵੇਖ ਕੇ ਹੈਰਾਨੀ ਹੋਈ ਕਿ ਸਾਰਿਆਂ ਦਾ ਮੂੰਹ ਬਣਿਆ ਹੋਇਆ ਸੀ। ਜਸਲੀਨ ਨੂੰ ਵੇਖਦੇ ਹੀ ਸੱਸ ਨੇ ਗੁੱਸੇ 'ਚ ਕਿਹਾ, "ਬਹੂ, ਇਹ ਕੀ ਆ ਤੇ ਕੀ ਮਜ਼ਾਕ ਆ? ਤੇਰੀ ਮਾਂ ਤਾਂ ਹੱਦ ਕਰਦੀ ਆ। ਅਸੀਂ ਇਹੋ ਜਿਹੇ ਕੱਪੜੇ ਪਾਉਂਦੇ ਆ, ਇੰਨਾ ਫਿੱਕਾ ਫਿੱਕਾ ਜਿਹਾ ਰੰਗ। ਉਹਨਾਂ ਨੂੰ ਇਹ ਵੀ ਨਹੀਂ ਸਮਝ, ਕਿਹੜੇ ਜ਼ਮਾਨੇ 'ਚ ਰਹਿੰਦੀ ਆ ਤੇਰੀ ਮਾਂ? ਅੱਜ ਕੱਲ੍ਹ ਇਹੋ ਜਿਹੇ ਕੱਪੜੇ ਕੌਣ ਪਾਉਂਦਾ ਆ ਭਲਾ? ਇਹਦੇ ਤੋਂ ਤਾਂ ਚੰਗਾ ਸੀ ਨਾ ਹੀ ਦਿੰਦੀ। ਅਸੀਂ ਕਿਹੜਾ ਉਹਨਾਂ ਦੇ ਕੱਪੜਿਆਂ ਦੇ ਭੁੱਖੇ ਆ? ਭਾਈ ਦੇਣੇ ਆ ਤਾਂ ਢੰਗ ਦੇ ਦਿਓ ਕਿਸੇ ਨੂੰ ਕੱਪੜੇ, ਨਹੀਂ ਤਾਂ ਰਹਿਣ ਹੀ ਦਿਓ। ਅੱਗੇ ਤੋਂ ਮਨ੍ਹਾ ਕਰਦੀਂ, ਇਹੋ ਜਿਹੇ ਕੱਪੜੇ ਦੇਣ ਦੀ ਸਾਨੂੰ ਕੋਈ ਲੋੜ ਨਹੀਂ।" ਹਰਪ੍ਰੀਤ ਨੇ ਵੀ ਆਪਣੇ ਮਨ ਦੀ ਭੜਾਸ ਕੱਢ ਲਈ ਤੇ ਸਹੁਰੇ ਨੇ ਵੀ ਆਪਣੇ ਕੱਪੜੇ ਚੁੱਕ ਕੇ ਟੇਬਲ ਤੇ ਸੁੱਟ ਦਿੱਤੇ ਤੇ ਪ੍ਰਦੀਪ ਨੇ ਤਾਂ ਕੁਝ ਨਾ ਬੋਲਿਆ, ਨਾ ਹੀ ਉਹਨੇ ਬਸ ਇੰਨਾ ਹੀ ਕਿਹਾ ਕਿ ਜਸਲੀਨ, ਘੱਟੋ ਘੱਟ ਜਵਾਈ ਦੀ ਹੈਸੀਅਤ ਤਾਂ ਵੇਖ ਲੈਂਦਾ ਤੇਰਾ ਮਾਂ ਪਿਓ। ਹੁਣ ਜਾ, ਜਾ ਕੇ ਸਾਰਿਆਂ ਲਈ ਚਾਹ ਬਣਾ ਕੇ ਲੈ ਆ, ਮੇਰਾ ਤਾਂ ਦਿਮਾਗ ਹੀ ਖਰਾਬ ਹੋ ਗਿਆ ਆ। ਪਤੀ ਦੀ ਗੱਲ ਸੁਣ ਕੇ ਜਸਲੀਨ ਚੁੱਪਚਾਪ ਰਸੋਈ 'ਚ ਚਲੀ ਗਈ। ਉਹਦੀ ਨਜ਼ਰ 'ਚ ਕੱਪੜੇ ਤਾਂ ਬਹੁਤ ਸੋਹਣੇ ਸੀ, ਇਸ ਲਈ ਨਹੀਂ ਕਿ ਉਹਦੇ ਮਾਂ-ਪਿਓ ਨੇ ਭੇਜੇ ਸੀ, ਬਲਕਿ ਕੱਪੜੇ ਸੱਚਮੁੱਚ ਬਹੁਤ ਸੋਹਣੇ ਸੀ। ਚਾਹ ਬਣਾ ਕੇ ਜਿਵੇਂ ਹੀ ਜਸਲੀਨ ਚਾਹ ਲੈ ਕੇ ਹਾਲ 'ਚ ਆਉਣ ਲੱਗੀ ਤਾਂ ਉਦੋਂ ਹੀ ਉਹਦੇ ਕੰਨਾਂ 'ਚ ਹਰਪ੍ਰੀਤ ਦੀ ਆਵਾਜ਼ ਆਈ, "ਮਾਂ, ਕੱਪੜੇ ਤਾਂ ਕਾਫੀ ਮਹਿੰਗੇ ਲੱਗਦੇ ਆ ਤੇ ਕਿੰਨੇ ਵਧੀਆ ਵੀ ਆ, ਫਿਰ ਵੀ ਤੁਸੀਂ ਭਾਬੀ ਨੂੰ ਇੰਨਾ ਕੁਝ ਸੁਣਾ ਦਿੱਤਾ ਆ। ਵਿਚਾਰੀ ਦਾ ਮੂੰਹ ਹੀ ਨਿੱਕਾ ਜਿਹਾ ਹੋ ਗਿਆ ਸੀ, ਵੇਖਿਆ ਨਹੀਂ ਤੁਸੀਂ?" ਤਾਂ ਸੱਸ ਨੇ ਜੋ ਕਿਹਾ ਉਹਨੂੰ ਸੁਣ ਕੇ ਜਸਲੀਨ ਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਗਈਆਂ। ਇੰਨੀ ਵੱਡੀ ਖੇਡ ਖੇਡੀ ਜਾ ਰਹੀ ਸੀ ਉਹਦੇ ਨਾਲ। ਸੱਸ ਨੇ ਕਿਹਾ ਕਿ ਪੁੱਤ, ਮੈਨੂੰ ਵੀ ਪਤਾ ਆ ਕਿ ਕੱਪੜੇ ਕਾਫੀ ਮਹਿੰਗੇ ਆ ਤੇ ਵਧੀਆ ਵੀ ਆ, ਘਰ ਪਾਉਣ ਵਾਲੇ ਨਹੀਂ ਆ, ਪਰ ਕੀ ਆ ਨਾ ਕਿ ਜੇ ਅਸੀਂ ਇਹਨਾਂ ਕੱਪੜਿਆਂ ਨੂੰ ਆਖ ਦਿੰਦੇ ਕਿ ਬਹੁਤ ਵਧੀਆ ਆ ਤੇ ਬਹੁਤ ਸੋਹਣੇ ਆ, ਤਾਂ ਜਦੋਂ ਉਹਦੇ ਪੇਕੇ ਪਾਰਟੀ ਤੇ ਜਾਵਾਂਗੇ, ਭਾਈ ਪਹਿਲੀ ਵਾਰ ਜਾਵਾਂਗੇ, ਤਾਂ ਫਿਰ ਵੀ ਤਾਂ ਕੱਪੜੇ ਮਿਲਣੇ ਹੀ ਆ ਨਾ।
ਤਾਂ ਉਹਦੀ ਮਾਂ ਕਿਤੇ ਐਵੇਂ ਨਾ ਹੋਵੇ ਕਿ ਕੋਈ ਹਲਕੇ ਜਿਹੇ ਕੱਪੜੇ ਸਾਨੂੰ ਫੜਾ ਦੇਵੇ। ਇਸੇ ਲਈ ਮੈਂ ਦਿਮਾਗ ਲਗਾਇਆ ਆ ਕਿ ਜੇ ਅਸੀਂ ਬੋਲਾਂਗੇ ਕਿ ਕੱਪੜੇ ਚੰਗੇ ਨਹੀਂ ਆ, ਤਾਂ ਹੋਰ ਵੀ ਵਧੀਆ ਕੱਪੜੇ ਖਰੀਦੂਗੀ ਤੇ ਹੋਰ ਵੀ ਮਹਿੰਗੇ ਖਰੀਦੂਗੀ। ਸਮਝਿਆ ਕਰ ਮੇਰੀ ਗੱਲ ਨੂੰ, ਮੇਰੀਆਂ ਗੱਲਾਂ ਪਿੱਛੇ ਕੋਈ ਲੌਜਿਕ ਹੀ ਹੁੰਦਾ ਆ। ਮਾਂ ਦੀਆਂ ਗੱਲਾਂ ਸੁਣ ਕੇ ਹਰਪ੍ਰੀਤ, ਪ੍ਰਦੀਪ ਤੇ ਪ੍ਰਦੀਪ ਦੇ ਪਾਪਾ ਸਾਰੇ ਹੱਸ ਪਏ। ਫਿਲਹਾਲ ਤਾਂ ਥੋੜ੍ਹੀ ਦੇਰ ਹੈਰਾਨ ਰਹਿਣ ਤੋਂ ਬਾਅਦ ਜਸਲੀਨ ਦਾ ਵੀ ਦਿਮਾਗ ਚੱਲ ਗਿਆ। ਮੁਸਕਰਾਈ ਤਾਂ ਉਹ ਵੀ, ਪਰ ਕੁਝ ਹੋਰ ਸੋਚ ਕੇ। ਹੁਣ ਉਹਨੂੰ ਇਸ ਗੱਲ ਦੀ ਤਾਂ ਤਸੱਲੀ ਸੀ ਕਿ ਉਹਦੀ ਮਾਂ ਨੇ ਜਿਹੜੇ ਕੱਪੜੇ ਭੇਜੇ ਸੀ ਉਹ ਸਾਰਿਆਂ ਨੂੰ ਪਸੰਦ ਆਏ ਆ ਤੇ ਇਹ ਜਾਣ ਬੁੱਝ ਕੇ ਡਰਾਮੇ ਕਰਦੇ ਆ। ਬਸ ਉਹਨਾਂ ਦੇ ਇਸੇ ਡਰਾਮੇ ਦਾ ਜਸਲੀਨ ਨੇ ਅੰਤ ਕਰਨਾ ਸੀ। ਫਿਲਹਾਲ ਜਸਲੀਨ ਸ਼ਾਂਤ ਰਹੀ, ਕੁਝ ਨਾ ਬੋਲੀ ਤੇ 10 ਦਿਨਾਂ ਬਾਅਦ ਉਹ ਪਾਰਟੀ ਦੇ 4 ਦਿਨ ਪਹਿਲਾਂ ਹੀ ਪੇਕੇ ਚਲੀ ਗਈ। ਜਾਂਦੇ ਜਾਂਦੇ ਸੱਸ ਨੇ ਉਹਨੂੰ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਬਹੂ, ਆਪਣੀ ਮਾਂ ਨੂੰ ਦੱਸ ਦੇਈਂ ਕਿ ਸਾਨੂੰ ਕੁਝ ਵੀ ਦੇਣ ਦੀ ਲੋੜ ਨਹੀਂ ਆ, ਜੇ ਦੇਣਾ ਹੀ ਆ ਤਾਂ ਕੁਝ ਢੰਗ ਦਾ ਦਵੇ। ਤਾਂ ਸੱਸ ਦੀ ਗੱਲ ਸੁਣ ਕੇ ਜਸਲੀਨ ਨੇ ਕੁਝ ਨਾ ਕਿਹਾ, ਸ਼ਾਂਤ ਰਹੀ। ਪਾਰਟੀ ਵਾਲਾ ਦਿਨ ਆਇਆ, ਟਾਈਮ ਤੇ ਪੂਰਾ ਪਰਿਵਾਰ ਪਹੁੰਚ ਗਿਆ ਸੀ। ਜਸਲੀਨ ਦੇ ਘਰ ਵਾਲਿਆਂ ਨੇ ਉਹਨਾਂ ਦਾ ਵਧੀਆ ਸਵਾਗਤ ਕੀਤਾ, ਚੰਗੀ ਖਾਤਰਦਾਰੀ ਵੀ ਹੋਈ, ਪਰ ਫਿਰ ਵੀ ਪੂਰੀ ਪਾਰਟੀ 'ਚ ਪੂਰੇ ਪਰਿਵਾਰ ਦਾ ਮੂੰਹ ਬਣਿਆ ਹੋਇਆ ਸੀ ਕਿ ਜਿਵੇਂ ਉਹ ਪਤਾ ਨਹੀਂ ਕਿੰਨੀ ਕੁ ਭੈੜੀ ਜਗ੍ਹਾ ਆ ਗਏ ਹੋਣ। ਜਸਲੀਨ ਸਭ ਕੁਝ ਚੁੱਪਚਾਪ ਵੇਖ ਰਹੀ ਸੀ। ਸਾਰਾ ਪ੍ਰੋਗਰਾਮ ਖਤਮ ਹੋਇਆ, ਸਾਰਿਆਂ ਨੇ ਹੁਣ ਜਾਣਾ ਸੀ। ਜਸਲੀਨ ਨੇ 2 ਦਿਨਾਂ ਬਾਅਦ ਆਪਣੇ ਸਹੁਰੇ ਜਾਣਾ ਸੀ। ਜਦੋਂ 2 ਦਿਨਾਂ ਬਾਅਦ ਉਹ ਸਹੁਰੇ ਪਹੁੰਚੀ ਤਾਂ ਉਹਦੇ ਪੇਕਿਓਂ ਮਿਲੇ ਹੋਏ ਆਪਣੇ ਗਿਫਟ ਤੇ ਉਹਦੀ ਭਾਬੀ ਨੇ ਭਤੀਜੇ ਦੀ ਖੁਸ਼ੀ 'ਚ ਜਿਹੜਾ ਸ਼ਗਨ ਦਿੱਤਾ ਸੀ ਉਹ ਵਿਖਾਉਣ ਲੱਗੀ। ਸਭ ਕੁਝ ਵੇਖਣ ਤੋਂ ਬਾਅਦ ਸੱਸ ਦੀਆਂ ਅੱਖਾਂ ਇੱਧਰ-ਉੱਧਰ ਕੁਝ ਲੱਭ ਰਹੀਆਂ ਸੀ, ਜਿਹਨੂੰ ਵੇਖ ਕੇ ਜਸਲੀਨ ਅੰਦਰ ਹੀ ਅੰਦਰ ਖੁਸ਼ ਹੋ ਰਹੀ ਸੀ ਤੇ ਉਹਨੇ ਆਪਣੀ ਸੱਸ ਨੂੰ ਟੋਕਦੇ ਹੋਏ ਕਿਹਾ, ਕੀ ਹੋਇਆ ਮੰਮੀ ਜੀ, ਮੇਰਾ ਸ਼ਗਨ, ਮੇਰੇ ਕੱਪੜੇ ਤੁਹਾਨੂੰ ਪਸੰਦ ਨਹੀਂ ਆਏ? ਤਾਂ ਸੱਸ ਨੇ ਕਿਹਾ, ਨਹੀਂ ਬਹੂ, ਇਹ ਗੱਲ ਨਹੀਂ ਆ, ਤੇਰਾ ਤਾਂ ਸਭ ਕੁਝ ਠੀਕ ਆ, ਪਰ ਤੇਰੀ ਮਾਂ ਨੇ ਸਾਡੇ ਲਈ ਕੁਝ ਨਹੀਂ ਭੇਜਿਆ। ਭਾਈ ਅਸੀਂ ਵੀ ਤਾਂ ਪਹਿਲੀ ਵਾਰ ਗਏ ਸੀ ਨਾ ਤੇਰੇ ਪੇਕੇ, ਕੁਝ ਰਿਵਾਜ ਹੁੰਦਾ ਆ, ਉਹ ਲੱਗਦਾ ਤੇਰੀ ਮਾਂ ਭੁੱਲ ਹੀ ਗਈ ਆ। ਤਾਂ ਜਸਲੀਨ ਮੁਸਕਰਾਉਂਦੇ ਹੋਏ ਬੋਲੀ, ਨਹੀਂ ਮੰਮੀ ਜੀ, ਮਾਂ ਨੂੰ ਤਾਂ ਸਾਰਾ ਕੁਝ ਯਾਦ ਸੀ, ਪਰ ਮੈਂ ਹੀ ਉਹਨਾਂ ਨੂੰ ਕਹਿ ਦਿੱਤਾ ਕਿ ਮਾਂ, ਤੇਰੇ ਦਿੱਤੇ ਹੋਏ ਕੱਪੜੇ ਤੇ ਸਮਾਨ ਮੇਰੇ ਸਹੁਰਿਆਂ ਦੀ ਹੈਸੀਅਤ ਦੇ ਬਰਾਬਰ ਨਹੀਂ ਹੁੰਦੇ। ਮੰਮੀ ਜੀ ਕਹਿੰਦੇ ਆ ਕਿ ਤੇਰੀ ਮਾਂ ਦੀ ਸੋਚ ਬੜੀ ਪੁਰਾਣੀ ਆ, ਤੁਹਾਡੀ ਪਸੰਦ ਚੰਗੀ ਨਹੀਂ ਆ।
ਤੇ ਤੁਹਾਡੇ ਦਿੱਤੇ ਹੋਏ ਕੱਪੜੇ ਉਹ ਪਾਉਂਦੇ ਵੀ ਨਹੀਂ ਆ। ਇਸ ਲਈ ਮੈਂ ਖੁਦ ਹੀ ਉਹਨਾਂ ਨੂੰ ਮਨਾ ਕਰ ਦਿੱਤਾ ਕਿ ਉਹ ਤੁਹਾਨੂੰ ਨਾ ਕੱਪੜੇ ਦੇਣ। ਤੁਸੀਂ ਵੀ ਤਾਂ ਕਿਹਾ ਸੀ ਨਾ ਕਿ ਮਨਾ ਕਰ ਦਈਂ, ਤੇ ਮੈਂ ਵੀ ਮਾਂ ਨੂੰ ਸਾਫ਼-ਸਾਫ਼ ਮਨਾ ਕਰ ਦਿੱਤਾ ਕਿ ਅੱਜ ਤੋਂ ਬਾਅਦ ਤੁਸੀਂ ਮੇਰੇ ਸਹੁਰੇ ਪਰਿਵਾਰ ਲਈ ਕਦੀ ਕੁਝ ਨਾ ਭੇਜਿਓ, ਕਿਉਂਕਿ ਉਹਨਾਂ ਦੀ ਹੈਸੀਅਤ ਹੀ ਨਹੀਂ ਆ ਨਾ। ਕਹਿੰਦੇ ਹੋਏ ਜਸਲੀਨ ਮੁਸਕਰਾ ਕੇ ਚਲੀ ਗਈ। ਜਸਲੀਨ ਦੀ ਗੱਲ ਸੁਣ ਕੇ ਸੱਸ ਹਰਪ੍ਰੀਤ, ਉਹਦਾ ਸਹੁਰਾ ਪ੍ਰਦੀਪ, ਸਾਰਿਆਂ ਦਾ ਮੂੰਹ ਬਣ ਗਿਆ। ਹਰਪ੍ਰੀਤ ਤਾਂ ਗੁੱਸੇ 'ਚ ਆਪਣੀ ਮਾਂ ਨੂੰ ਬੋਲੀ, "ਮਾਂ, ਹੋ ਗਿਆ ਨਾ ਸਾਰਾ ਕੁਝ? ਨਿਕਲ ਗਈ ਤੇਰੀ ਚਲਾਕੀ? ਵਿਖਾ ਲਈ ਚਲਾਕੀ ਤੂੰ। ਇੰਨੇ ਵਧੀਆ ਕੱਪੜੇ ਮਿਲੇ ਸੀ, ਫਿਰ ਵੀ ਜਾਣ ਬੁੱਝ ਕੇ ਕਮੀ ਕੱਢਦੀ ਸੀ ਨਾ। ਲੈ ਪਾ ਲਾ ਹੁਣ ਕੱਪੜੇ, ਹੁਣ ਨਾ ਰਹੂਗਾ ਬਾਂਸ, ਨਾ ਵਜੂਗੀ ਬਾਂਸਰੀ।" ਕਹਿੰਦੇ ਹੋਏ ਪੈਰ ਪਟਕਦੇ ਹੋਏ ਹਰਪ੍ਰੀਤ ਵੀ ਚਲੀ ਗਈ। ਸਹੁਰਾ ਪ੍ਰਦੀਪ ਸਾਰੇ ਗੁੱਸੇ ਵਿੱਚ ਜਸਲੀਨ ਦੀ ਸੱਸ ਨੂੰ ਘੂਰਨ ਲੱਗੇ। ਹੁਣ ਸੱਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਇਹ ਅਚਾਨਕ ਪਾਸਾ ਕਿਵੇਂ ਪਲਟ ਗਿਆ। ਅੱਜ ਤੱਕ ਤਾਂ ਮੇਰਾ ਦਿਮਾਗ ਕਦੀ ਗਲਤ ਨਹੀਂ ਹੋਇਆ, ਇਸ ਵਾਰ ਮੇਰੇ ਨਾਲ ਇੰਨੀ ਵੱਡੀ ਖੇਡ ਕਿਵੇਂ ਹੋ ਗਈ? ਤੇ ਇੱਧਰ ਆਪਣੇ ਕਮਰੇ 'ਚ ਦਰਵਾਜ਼ੇ ਦੇ ਕੋਲ ਖੜੀ ਜਸਲੀਨ ਸੱਸ ਦਾ ਮੂੰਹ ਵੇਖ ਕੇ ਮੁਸਕਰਾ ਰਹੀ ਸੀ ਤੇ ਮਨ ਹੀ ਮਨ ਕਹਿ ਰਹੀ ਸੀ, "ਕੱਢੋ, ਕੱਢੋ ਹੋਰ ਕਮੀ। ਤੁਹਾਨੂੰ ਕੀ ਲੱਗਾ ਕਿ ਸਾਰੀ ਦੁਨੀਆ ਦੀ ਚਲਾਕੀ ਬਸ ਤੁਹਾਡੇ ਵਿੱਚ ਹੀ ਆ? ਹੁਣ ਨਾ ਕੁਝ ਆਊਗਾ ਤੇ ਨਾ ਹੀ ਕੋਈ ਕਮੀ ਕੱਢੂਗਾ।" ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।